ਅਣਮਿੱਥੇ ਸਮੇਂ ਲਈ ਮੁਲਤਵੀ ਕੀਤੀ ਗਈ ਪੰਜਾਬ ਵਿਧਾਨ ਸਭਾ ਦੀ ਕਾਰਵਾਈ। ਮੌਨਸੂਨ ਸੈਸ਼ਨ ਦੇ ਆਖਰੀ ਦਿਨ ਕਈ ਅਹਿਮ ਬਿੱਲ ਪਾਸ। ਪੰਚਾਇਤੀ ਸੋਧ ਬਿੱਲ, ਫਾਇਰ ਸੇਫਟੀ ਸੋਧ ਬਿੱਲ ਹੋਏ ਪਾਸ। ਵਿਧਾਨ ਸਭਾ 'ਚ ਪੰਜਾਬ ਏਪੀਐਮਸੀ ਸੋਧ ਬਿੱਲ ਪਾਸ। ਮਾਰਕੀਟ ਕਮੇਟੀਆਂ ਦੀ ਮਿਆਦ ਜੁਲਾਈ ਦੋ ਹਜ਼ਾਰ ਪੱਚੀ ਤੱਕ ਵਧਾਉਣ ਦੀ ਤਜਵੀਜ਼। ਤਾਂ ਕਾਂਗਰਸ ਨੇ ਚੁੱਕਿਆ ਸਵਾਲ, ਕਿਉਂ ਵਧਾਈ ਜਾ ਰਹੀ ਮਿਆਦ? ਸਦਨ ਵਿੱਚ ਸੀਐਮ ਮਾਨ ਦਾ ਵੱਡਾ ਬਿਆਨ, ਪੰਜਾਬ ਦੀ ਖੇਤੀ ਪਾਲਿਸੀ ਲਗਭਗ ਤਿਆਰ, ਸਟੇਕ ਹੋਲਡਰਸ ਦੇ ਨਾਲ ਗੱਲ ਕਰ ਕੇ ਕਰਾਂਗੇ ਲਾਗੂ। ਬੇਅਦਬੀ ਤੇ ਗੋਲੀਕਾਂਡ ਤੇ ਸੀਐਮ ਮਾਨ ਦਾ ਵੱਡਾ ਬਿਆਨ, ਅਸੀਂ ਮਜ਼ਬੂਤੀ ਦੇ ਨਾਲ ਕਰ ਰਹੇ ਹਾਂ ਪੈਰਵੀ, ਨਹੀਂ ਛੱਡਾਂਗੇ ਕੋਈ ਢਿੱਲ, ਦੋਸ਼ੀਆਂ ਨੂੰ ਦਵਾ ਕੇ ਰਹਾਂਗੇ ਸਜ਼ਾ। ਵਿਧਾਨ ਸਭਾ 'ਚ ਕਾਂਗਰਸ ਐਮਐਲਏ ਨਰੇਸ਼ ਪੁਰੀ ਨੇ ਚੁੱਕਿਆ ਵੱਖਰਾ ਮੁੱਦਾ, ਬੋਲੇ ਚੇਅਰ ਵੱਲ ਜਾਂਦਿਆਂ ਪੌੜੀਆਂ ਤੇ ਪੈਰਾਂ ਵਾਲੇ ਪਾਸੇ ਆਉਂਦਾ ਹੈ ਸਵਾਸਤਿਕ, ਸਾਡੇ ਲਈ ਇਹ ਨਿਸ਼ਾਨ ਹੈ ਮੁਕੱਦਸ, ਬਦਲੀ ਜਾਵੇ ਥਾਂ। ਅੰਮ੍ਰਿਤਸਰ ਦੇ ਵਿੱਚ ਜੂਨੀਅਰ ਰੈਜ਼ੀਡੈਂਟ ਡਾਕਟਰ ਦੇ ਨਾਲ ਕਾਲਜ ਕੈਂਪਸ ਦੇ ਵਿੱਚ ਹੀ ਛੇੜਛਾੜ ਦਾ ਇਲਜ਼ਾਮ। ਡਿਊਟੀ ਤੋਂ ਬਾਅਦ ਰੂਮ 'ਚ ਜਾਂਦੇ ਸਮੇਂ ਦੋ ਬਾਈਕ ਸਵਾਰਾਂ ਨੇ ਕੀਤੀ ਛੇੜਛਾੜ, ਡਾਕਟਰ ਨੇ ਭੱਜ ਕੇ ਬਚਾਈ ਜਾਨ। ਟੈਂਡਰ ਘੋਟਾਲੇ ਦੇ ਮਾਮਲੇ ਦੇ ਵਿੱਚ ਈਡੀ ਦਾ ਐਕਸ਼ਨ। ਖੰਨਾ ਦੇ ਵਿੱਚ ਕਾਂਗਰਸੀ ਆਗੂ ਰਾਜਦੀਪ ਸਿੰਘ ਦੇ ਘਰ 'ਚ ਛਾਪੇਮਾਰੀ, ਆਸ਼ੂ ਦੇ ਨਾਲ ਜੁੜੇ ਟੈਂਡਰ ਘੋਟਾਲੇ ਨੂੰ ਲੈ ਕੇ ਕੀਤੀ ਜਾ ਰਹੀ ਕਾਰਵਾਈ। ਰਾਹੁਲ ਗਾਂਧੀ ਨੂੰ ਮਿਲੇ ਰੈਸਲਰ ਬਜਰੰਗ ਪੁਨੀਆ ਤੇ ਵਿਨੇਸ਼ ਫੋਗਾਟ, ਲੜ ਸਕਦੇ ਨੇ ਹਰਿਆਣਾ ਵਿਧਾਨ ਸਭਾ ਚੋਣ, ਕਾਂਗਰਸ ਦੀ ਟਿਕਟ ਤੇ ਲੜ ਸਕਦੇ ਨੇ ਇਲੈਕਸ਼ਨ। ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜ ਸਕਦਾ ਹੈ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ, ਐਮਪੀ ਸਰਬਜੀਤ ਸਿੰਘ ਖਾਲਸਾ ਨੇ ਦਿੱਤੇ ਸੰਕੇਤ, ਭਾਈ ਸਤਵੰਤ ਸਿੰਘ ਦੇ ਭਤੀਜੇ ਦੇ ਵੀ ਚੋਣ ਲੜਨ ਦੀਆਂ ਚਰਚਾਵਾਂ। ਮੋਹਾਲੀ ਜ਼ਿਲ੍ਹਾ ਅਦਾਲਤ ਨੇ ਪੰਜਾਬੀ ਸਿੰਗਰ ਸਾਰਥੀਕੇ ਦਾ ਫਲੈਟ ਕਰਵਾਇਆ ਖਾਲੀ, ਸੈਕਟਰ ਇਕਾਨਵੇਂ ਦੇ ਵਿੱਚ ਕਿਰਾਏ ਦੇ ਫਲੈਟ ਤੇ ਕਬਜ਼ਾ ਕਰਨ ਦੇ ਨੇ ਇਲਜ਼ਾਮ, ਪੁਲਿਸ ਦੀ ਮੌਜੂਦਗੀ ਦੇ ਵਿੱਚ ਕੀਤੀ ਗਈ ਕਾਰਵਾਈ। ਤਰਨਤਾਰਨ ਦੇ ਪਿੰਡ ਬੁਰਜ ਦੇ ਵਿੱਚ ਕੀਤਾ ਗਿਆ ਸ਼ਹੀਦ ਕੁਲਦੀਪ ਸਿੰਘ ਦਾ ਸੰਸਕਾਰ, ਪਰਿਵਾਰ ਨੇ ਨਮ ਅੱਖਾਂ ਦੇ ਨਾਲ ਦਿੱਤੀ ਵਿਦਾਈ। ਸੁੰਜਵਾ ਆਰਮੀ ਕੈਂਪ ਦੇ ਵਿੱਚ ਗੋਲੀ ਲੱਗਣ ਦੇ ਨਾਲ ਹੋਈ ਸੀ ਮੌਤ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਇਸ ਵੱਡੀ ਖਬਰ ਤੋਂ। ਡਿਪਟੀ ਸਪੀਕਰ ਦਾ ਬੇਟਾ ਮਿਲ ਗਿਆ ਹੈ। ਕਰੀਬ ਦਸ ਘੰਟਿਆਂ ਬਾਅਦ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਦਾ ਬੇਟਾ ਮਿਲ ਗਿਆ ਹੈ, ਜੋ ਹੋਸਟਲ ਦੇ ਵਿੱਚੋਂ ਗਾਇਬ ਹੋ ਗਿਆ ਸੀ। ਹੋਸਟਲ ਦੇ ਵਿੱਚੋਂ ਗਾਇਬ ਹੋ ਗਿਆ ਸੀ ਜੈ ਕਿਸ਼ਨ ਰੋੜੀ ਦਾ ਬੇਟਾ, ਤਾਂ ਸਵੇਰੇ ਚਾਰ ਵਜੇ ਦੇ ਕਰੀਬ ਬਿਨਾਂ ਦੱਸੇ ਹੋਸਟਲ ਦੇ ਵਿੱਚੋਂ ਬਾਹਰ ਚਲਾ ਗਿਆ ਸੀ। ਤਾਂ ਪੀਪੀਐਸ Nabha ਦੇ ਵਿੱਚ ਪੜ੍ਹਦਾ ਹੈ ਜੈ ਕਿਸ਼ਨ ਰੋੜੀ ਦਾ ਬੇਟਾ, ਦਸਵੀਂ ਜਮਾਤ ਦਾ ਵਿਦਿਆਰਥੀ ਹੈ, ਮਹਿਜ਼ ਸਤਾਰਾਂ ਸਾਲ ਉਮਰ ਹੈ। ਹਾਲਾਂਕਿ ਦਸ ਘੰਟੇ ਜਦੋਂ ਬੱਚਾ ਨਾ ਮਿਲੇ, ਪਰਿਵਾਰ ਭਾਵੇਂ ਕੋਈ ਵੀ ਹੋਵੇ, ਬੇਸ਼ੱਕ ਸਿਆਸਤਦਾਨ ਹੋਣ ਜਾਂ ਆਮ ਪਰਿਵਾਰ ਹੋਵੇ, ਤਾਂ ਸਭ ਪਰਿਵਾਰ ਤੇ ਕੀ ਬੀਤਦਾ ਹੈ ਉਹੀ ਸਮਝ ਸਕਦੇ ਨੇ। ਤਾਂ ਦਸ ਘੰਟਿਆਂ ਬਾਅਦ ਦੱਸਦੀ ਹੈ ਕਿ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਦਾ ਬੇਟਾ ਮਿਲ ਗਿਆ ਹੈ, ਕਿਉਂਕਿ ਦਸ ਘੰਟੇ ਤੋਂ ਉਹ ਲਾਪਤਾ ਸੀ, ਤਾਂ ਹੋਸਟਲ ਦੇ ਵਿੱਚੋਂ ਗਾਇਬ ਹੋ ਗਿਆ ਸੀ। ਹਾਲਾਂਕਿ ਇਹ ਸਵਾਲ ਅਜੇ ਹੈ ਬਰਕਰਾਰ ਕਿ ਆਖਰਕਾਰ ਉਹ ਕਿੱਥੇ ਗਿਆ ਸੀ ਔਰ ਕਿਉਂ ਗਿਆ ਸੀ। ਤਾਂ ਸਵੇਰੇ ਚਾਰ ਵਜੇ ਦੇ ਕਰੀਬ ਬਿਨਾਂ ਦੱਸੇ ਹੀ ਹੋਸਟਲ ਦੇ ਵਿੱਚੋਂ ਬਾਹਰ ਚਲਾ ਗਿਆ ਸੀ। ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ, ਇਸ ਸਕੂਲ ਦੇ ਵਿੱਚ ਪੜ੍ਹਦਾ ਹੈ, ਪੰਜਾਬ ਪਬਲਿਕ ਸਕੂਲ ਨਾਮੀ ਸਕੂਲ ਹੈ ਦੇ ਵਿੱਚ ਪੜ੍ਹਦਾ ਹੈ ਇਹਨਾਂ ਦਾ ਬੇਟਾ।
ਜੈ ਕਿਸ਼ਨ ਰੋੜੀ ਦਾ, ਤਾਂ ਜੋ ਕਿ ਗਾਇਬ ਹੋ ਗਿਆ ਸੀ, ਜਾਂ ਕਹਿ ਲਈਏ ਕਿ ਲਾਪਤਾ ਹੋ ਗਿਆ ਸੀ, ਬਿਨਾਂ ਦੱਸੇ ਕਿਸੇ ਨੂੰ ਆਪਣੇ ਆਪ ਹੀ ਚਲਾ ਗਿਆ ਸੀ ਹੋਸਟਲ ਦੇ ਵਿੱਚੋਂ, ਜਿਸ ਨੂੰ ਦਸ ਘੰਟੇ ਬਾਅਦ ਜਿਹੜਾ ਹੈ ਉਹ ਵਾਪਸ ਆ ਗਿਆ ਹੈ। ਤਾਂ ਦਸਵੀਂ ਜਮਾਤ ਦਾ ਵਿਦਿਆਰਥੀ ਹੈ। ਮਾਪਿਆਂ ਨੂੰ ਜਿਹੜੀ ਚਿੰਤਾ ਹੈ ਉਹ ਸੁਭਾਵਿਕ ਤੌਰ ਤੇ ਪੈ ਜਾਂਦੀ ਹੈ ਔਰ ਪਰਿਵਾਰ ਤੇ ਜੋ ਬੀਤਦਾ ਉਹੀ ਸਮਝ ਸਕਦਾ ਹੈ, ਪਰ ਆਖਿਰਕਾਰ ਇਸ ਦੀ ਵਜ੍ਹਾ ਕੀ ਹੈ, ਇਹ ਵੀ ਸਵਾਲ ਹੈ ਆਪਣੇ ਆਪ ਦੇ ਵਿੱਚ। ਤਾਂ ਇਸ ਵੇਲੇ ਦੀ ਵੱਡੀ ਖਬਰ, ਸਭ ਤੋਂ ਪਹਿਲਾਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸੇ ਸਕੂਲ ਦੇ ਵਿੱਚ ਪੜ੍ਹਦਾ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਦਾ ਬੇਟਾ, ਜੋ ਸਵੇਰੇ ਚਾਰ ਵਜੇ ਜਿਹੜਾ ਹੈ ਉਹ ਚਲਾ ਗਿਆ ਸੀ। ਤਾਂ ਮੇਰੇ ਸਹਿਯੋਗੀ ਭੁਪਿੰਦਰ ਫੋਨ ਲਾਈਨ ਤੇ ਜੁੜ ਚੁੱਕੇ ਨੇ। ਭੁਪਿੰਦਰ, ਕੀ ਵਜ੍ਹਾ ਸਾਹਮਣੇ ਆਈ ਹੈ? ਜੈ ਕਿਸ਼ਨ ਰੋੜੀ ਦਾ ਬੇਟਾ ਚਲਾ ਗਿਆ ਸੀ ਤਾਂ ਹੁਣ ਦਸ ਘੰਟੇ ਬਾਅਦ ਵਾਪਸ ਆ ਗਿਆ ਹੈ।
ਜੀ ਗੁਰਤੋਂ ਗੁਰਜੋਤ, ਮੈਂ ਤੁਹਾਨੂੰ ਦੱਸਣਾ ਚਾਹਣਾ, ਜਿਹੜਾ ਪੰਜਾਬ ਪਬਲਿਕ ਸਕੂਲ ਆ, ਇਹ ਪੰਜਾਬ ਦਾ ਸਭ ਤੋਂ ਵੱਡਾ ਸਕੂਲ ਮੰਨਿਆ ਜਾਂਦਾ, ਕਿਉਂਕਿ ਇਸ ਦੇ ਜੋ ਚੇਅਰਮੈਨ ਨੇ, ਇਸ ਦੇ ਜਿਹੜੇ ਗਵਰਨਰ ਨੇ ਇਸ ਸਕੂਲ ਦੇ, ਇਹ ਸਵੇਰੇ ਜੋ ਚਾਰ ਵਜੇ ਆ ਆਪਦੇ ਰੂਮ ਵਿੱਚ ਸੀ। ਉਸ ਤੋਂ ਬਾਅਦ ਇਹ ਚਾਰ ਵਜੇ ਉੱਥੋਂ ਰਫੂ ਚੱਕਰ ਹੋ ਗਿਆ ਤੇ ਜਦੋਂ ਹਾਜ਼ਰੀ ਲੱਗੀ ਤਾਂ ਉੱਥੇ ਸਕੂਲ ਪ੍ਰਸ਼ਾਸਨ ਨੂੰ ਪਤਾ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਸਕੂਲ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਐਡੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਇਹ ਸਕੂਲ ਵਿੱਚੋਂ ਕਿਵੇਂ ਅੰਦਰ ਟੱਪ ਕੇ ਬਾਹਰ ਚਲਾ ਜਾਂਦਾ। ਤੇ ਜੋ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ, ਸਕੂਲ ਦੀ ਕੁਝ ਦੂਰੀ ਤੋਂ ਬਾਅਦ, ਕਿਉਂਕਿ ਸਵੇਰੇ ਜਦੋਂ ਬਾਰਿਸ਼ ਪੈ ਰਹੀ ਸੀ, ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਇਹ ਸਕੂਲ ਦੀ ਦੂਰੀ ਤੋਂ ਕੁਝ ਦੂਰੀ ਤੋਂ ਉੱਥੇ ਜੋ ਬੈਠਾ ਸੀ, ਉੱਥੇ ਪੁਲਿਸ ਨੇ ਉਸ ਨੂੰ ਮੌਕੇ ਤੇ ਫੜ ਕੇ ਹੁਣ ਸਕੂਲ ਦੇ ਅੰਦਰ ਲਿਜਾਇਆ ਗਿਆ ਗਿਆ। ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਕੀ ਕਾਰਨ ਰਿਹਾ ਵੀ ਕਿਉਂ ਇੱਥੋਂ ਜਿਹੜੇ ਹੈਗੇ ਇਹ ਬੱਚਾ ਫਰਾਰ ਹੋਇਆ। ਦਸਵੀਂ ਕਲਾਸ ਦਾ ਬੱਚਾ ਜਿਹਦਾ ਨਾਂ ਸੁਖਦਿਲਮਨ ਸਿੰਘ ਆ, ਤੇ ਇੱਥੇ ਜੈ ਕਿਸ਼ਨ ਰੋੜੀ ਅਤੇ ਹੋਰ ਜਿਹੜੇ ਆਲਾ ਅਧਿਕਾਰੀ ਐਸਐਸਪੀ ਪਟਿਆਲਾ ਵੀ ਇੱਥੇ ਮੌਕੇ ਤੇ ਜਿਹੜੇ ਪਹੁੰਚੇ ਹੋਏ ਨੇ।
ਹੂੰ
ਜੀ।
ਠੀਕ ਹੈ ਭੁਪਿੰਦਰ, ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਅਜੇ ਸਵਾਲ ਬਣਿਆ ਹੋਇਆ ਹੈ ਕਿ ਆਖਿਰਕਾਰ ਬੱਚਾ ਕਿੱਥੇ ਗਿਆ ਸੀ, ਕਿਉਂ ਗਿਆ ਸੀ ਔਰ ਵਜ੍ਹਾ ਕੀ ਸੀ। ਯਾਨੀ ਕਿ ਸਤਾਰਾਂ ਸਾਲ ਦਾ ਬੇਟਾ, ਹਾਲਾਂਕਿ ਨਾਬਾਲਗ ਹੈ ਅਜੇ, ਤਾਂ ਕੋਈ ਵੀ ਵਜ੍ਹਾ ਹੋ ਸਕਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਕਿਉਂਕਿ ਸਵੇਰ ਦੀ ਬਰਸਾਤ ਪੰਜਾਬ 'ਚ ਪੈ ਰਹੀ ਸੀ, ਹਰ ਪਾਸੇ Nabha ਦੇ ਵਿੱਚ ਵੀ ਬਰਸਾਤ ਹੋ ਰਹੀ ਸੀ, ਚਾਰ ਵਜੇ ਨਿਕਲ ਜ਼ਰੂਰ ਗਿਆ ਸਕੂਲ ਤੋਂ, ਪਰ ਥੋੜੀ ਦੇਰ ਬਾਅਦ ਹੀ ਦੱਸਦੀ ਹੈ ਕਿ ਉੱਥੇ ਜਾ ਕੇ ਬੈਠ ਗਿਆ ਸੀ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਥੋੜੀ ਦੇਰ ਬਾਅਦ ਦਸ ਘੰਟਿਆਂ ਬਾਅਦ ਜਿਹੜਾ ਹੈ ਬੱਚੇ ਨੂੰ ਵਾਪਸ ਲੈ ਕੇ ਆਏ ਨੇ, ਉਸ ਸਮੇਂ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ news eighteen punjab ਤੇ ਇਹ ਤਸਵੀਰਾਂ ਨੇ ਜਦੋਂ ਲੈ ਕੇ ਆਂਦਾ ਗਿਆ ਹੈ ਬੇਟੇ ਨੂੰ, ਜੈ ਕਿਸ਼ਨ ਰੋੜੀ ਦੇ ਬੇਟੇ ਨੂੰ ਸਕੂਲ ਵਾਪਸ ਲੈ ਕੇ ਆਂਦਾ ਗਿਆ ਹੈ। ਦੱਸਿਆ ਜਾ ਰਿਹਾ, ਜੋ ਮੇਰੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਜਿਹੜੀ ਹੈ ਜਦੋਂ ਹੀ ਉਹਨਾਂ ਨੂੰ ਇਨਫੋਰਮ ਕੀਤਾ ਕਿ ਬੱਚਾ ਨਹੀਂ ਹੈ ਸਕੂਲ ਦੇ ਵਿੱਚ, ਇਸ ਤਰੀਕੇ ਦੇ ਨਾਲ ਚਲਾ ਗਿਆ ਹੈ, ਤਾਂ ਪੁਲਿਸ ਦੇ ਵੱਲੋਂ ਲੱਭਿਆ ਗਿਆ ਔਰ ਉਸ ਨੂੰ ਵਾਪਸ ਲੈ ਕੇ ਆਂਦਾ ਗਿਆ ਹੈ। ਹਾਲਾਂਕਿ ਵਜ੍ਹਾ ਕੀ ਹੈ, ਕਿਉਂ ਇਹ ਆਪਣੇ ਆਪ ਹੋਸਟਲ ਦੇ ਵਿੱਚੋਂ ਚਲਾ ਗਿਆ ਸੀ, ਤਾਂ ਸਵਾਲ ਬਹੁਤ ਸਾਰੇ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਹਾਲਾਂਕਿ ਕੀ ਬੱਚਾ ਇਸ ਵੇਲੇ ਸੋਚ ਰਿਹਾ ਹੈ, ਕਿਉਂਕਿ ਨਾਬਾਲਗ ਬੱਚਾ ਹੈ ਔਰ ਅਜਿਹੀ ਇਹ ਉਮਰ ਹੁੰਦੀ ਹੈ, ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਬੱਚਿਆਂ ਦੇ ਦਿਮਾਗ 'ਚ ਘੁੰਮਦੀਆਂ ਨੇ, ਫਿਰ ਭਾਵੇਂ ਉਹ ਕੋਈ ਸਿਆਸਤਦਾਨ ਦਾ ਬੱਚਾ ਹੋਵੇ ਜਾਂ ਫਿਰ ਆਮ ਪਰਿਵਾਰ ਦਾ ਬੱਚਾ ਹੋਵੇ। ਪਰ ਕਰੀਬ ਚਾਰ ਵਜੇ ਦੀ ਇਹ ਘਟਨਾ ਹੈ ਜਦੋਂ ਇਹ ਬੱਚਾ ਸਕੂਲ ਚੋਂ ਚਲਾ ਗਿਆ ਸੀ, ਖੁਦ ਬਖੁਦ ਚਲਾ ਗਿਆ ਸੀ। ਥੋੜੀ ਦੇਰ ਬਾਅਦ ਥੋੜੀ ਦੂਰੀ ਤੇ ਜਾ ਕੇ ਇਹ ਬੈਠਾ ਹੋਇਆ ਸੀ, ਕਿਉਂਕਿ ਬਹੁਤ ਤੇਜ਼ ਬਰਸਾਤ ਹੋ ਰਹੀ ਸੀ। ਔਰ ਉਸ ਤੋਂ ਬਾਅਦ ਇਸ ਨੂੰ ਦਸ ਘੰਟੇ ਬਾਅਦ ਪਰ ਹੁਣ ਬਰਾਮਦ ਕੀਤਾ ਹੈ। ਔਰ ਸਵਾਲ ਇਹ ਵੀ ਹੈ ਕਿ ਇਹਨਾਂ ਦਸ ਘੰਟਿਆਂ ਦੇ ਵਿਚਕਾਰ ਕੀ ਇਹ ਉੱਥੇ ਹੀ ਉਸੇ ਥਾਂ ਤੇ ਬੈਠਾ ਰਿਹਾ, ਔਰ ਜੇਕਰ ਅਜਿਹਾ ਵੀ ਹੈ ਤਾਂ ਫਿਰ ਕੀ ਵਜ੍ਹਾ ਹੈ? ਅਜੇ ਆਲਾ ਅਧਿਕਾਰੀ, ਸਾਰੇ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਐਸਐਸਪੀ ਪਟਿਆਲਾ ਪਹੁੰਚੇ ਹੋਏ ਨੇ, ਜੈ ਕਿਸ਼ਨ ਰੋੜੀ ਖੁਦ ਇੱਥੇ ਨੇ, ਹੋਰ ਜਿਹੜੇ ਅਧਿਕਾਰੀ ਉਹਨਾਂ ਦੇ ਨਾਲ ਮੌਜੂਦ ਨੇ, ਕਿਉਂਕਿ ਮਾਮਲਾ ਛੋਟਾ ਨਹੀਂ ਰਹਿ ਜਾਂਦਾ, ਮਾਮਲਾ ਇਸ ਕਰਕੇ ਵੱਡਾ ਹੋ ਜਾਂਦਾ ਹੈ ਕਿਉਂਕਿ ਡਿਪਟੀ ਸਪੀਕਰ ਨੇ ਜੈ ਕਿਸ਼ਨ ਰੋੜੀ ਇਸ ਤੋਂ ਪਹਿਲਾਂ ਵਿਧਾਇਕ ਰਹੇ, ਤਾਂ ਲਗਾਤਾਰ ਦਸ ਬਾਰਾਂ ਸਾਲ ਤੋਂ ਅਸੀਂ ਕਹਿ ਦਈਏ ਤਾਂ ਸਿਆਸਤ ਦੇ ਵਿੱਚ ਪੂਰੇ ਸਰਗਰਮ ਨੇ, ਤਾਂ ਇਸ ਦੇ ਵਜ੍ਹਾ ਦੇ ਨਾਲ ਇਸ ਕਰਕੇ ਮਾਮਲਾ ਕਾਫੀ ਵੱਡਾ ਵੀ ਹੋ ਜਾਂਦਾ, ਕਿਉਂਕਿ ਉਹਨਾਂ ਦਾ ਇਹ ਬੇਟਾ ਹੈ ਜੋ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ, ਨਾਮੀ ਸਕੂਲ ਹੈ ਪੀਪੀਐਸ, ਔਰ ਪੰਜਾਬ ਦੇ ਵਿੱਚੋਂ ਅਸੀਂ ਕਹਿ ਲਈਏ ਕਿ ਬਿਲਕੁਲ ਮੋਹਰਲੇ ਸਕੂਲਾਂ ਦੇ ਵਿੱਚੋਂ ਇੱਕ ਹੈ ਤਾਂ ਗਲਤ ਨਹੀਂ ਹੋਏਗਾ। ਤਾਂ ਇਸ ਸਕੂਲ ਦੇ ਵਿੱਚੋਂ ਕਿਵੇਂ ਇਹ ਬੱਚਾ ਖੁਦ ਬਖੁਦ ਚਲਾ ਗਿਆ ਔਰ ਫਿਰ ਇਸ ਨੂੰ ਲੈ ਕੇ ਵੀ ਆਂਦਾ ਗਿਆ, ਪਰ ਸਵਾਲ ਕਈ ਨੇ ਅਜੇ। ਅੱਗੇ ਵਧਦੇ ਹਾਂ, ਗੁਰਦਾਸਪੁਰ ਦੇ ਵੱਲ ਰੁਖ ਕਰਾਂਗੇ, ਜਿੱਥੇ ਦੋ ਫਿਰਕਿਆਂ ਦੇ ਲੋਕਾਂ ਦੇ ਵਿੱਚ ਵਿਵਾਦ ਹੋਇਆ। ਪਿੰਡ ਰੋੜਾਂ ਵਾਲੀ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਣ ਨੂੰ ਲੈ ਕੇ ਵਿਵਾਦ ਹੋਇਆ ਹੈ। ਪਿੰਡ ਰੋੜਾਂ ਵਾਲੀ ਹੈ ਜਿੱਥੇ ਵਿਵਾਦ ਹੋਇਆ। ਦਲਿਤ ਸਮਾਜ ਦੇ ਲੋਕਾਂ ਦਾ ਦੂਜੇ ਫਿਰਕੇ ਤੇ ਇਲਜ਼ਾਮ ਹੈ ਅਖੰਡ ਪਾਠ ਸਾਹਿਬ ਦੇ ਲਈ ਪਾਵਨ ਸਰੂਪ ਨਹੀਂ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਸਾਰਾ ਵਿਵਾਦ ਹੋਇਆ ਹੈ। ਔਰ ਇਹ ਤਸਵੀਰਾਂ ਜਿਹੜੀਆਂ ਨੇ ਮੌਕੇ ਦੀਆਂ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਬਹਿਸਬਾਜ਼ੀ ਕਿਸਮ ਦੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਸਾਰਾ ਵਿਵਾਦ ਹੋ ਰਿਹਾ ਹੈ ਔਰ ਇਲਜ਼ਾਮ ਇਹ ਲੱਗੇ ਨੇ ਕਿ ਅਖੰਡ ਪਾਠ ਸਾਹਿਬ ਜਿਹੜੇ ਨੇ ਪਾਵਨ ਸਰੂਪ ਅਖੰਡ ਪਾਠ ਸਾਹਿਬ ਦੇ ਲਈ ਨਹੀਂ ਦਿੱਤੇ ਗਏ। ਦਲਿਤ ਸਮਾਜ ਦੇ ਲੋਕਾਂ ਦਾ ਇਹ ਦੂਜੇ ਫਿਰਕੇ ਤੇ ਇਲਜ਼ਾਮ।
ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ। ਉਹ ਨਹੀਂ, ਅੰਮ੍ਰਿਤ ਚਾਚਾ ਛਕਿਆ। ਉਹ ਗੱਲ ਸੁਣ, ਨਹੀਂ ਕਰਦੇ, ਨਹੀਂ ਕਰਦੇ। ਵੇਖੋ ਕਿਹਨੇ ਫਟੀਆਂ ਫੜੀਆਂ, ਕਿਹਨੇ ਕਈਆਂ ਫੜੀਆਂ। ਬਾਕੀ ਵੇਖਣ ਨੂੰ ਖੁੱਲੀ ਜਿੱਦਾਂ ਵੇਖਣ
ਇਹੋ ਜਿਹੀ ਜਾਂਚ ਕਰਨੀ ਸਾਨੂੰ ਕੋਈ ਕੋਈ ਸਾਨੂੰ ਏਦਾਂ ਵਾ ਜਾਂ ਏਦਾਂ ਵਾ।
ਵੀਡੀਓ ਬਣਾ ਤਾਲਾ, ਵੀਡੀਓ ਬਣਾ ਤਾਲਾ, ਤਾਲੇ ਦੀ ਤਾਲੇ ਦੀ ਤਾਲੇ ਦੀ ਬਣਾ ਵੀਡੀਓ, ਵੀਡੀਓ ਬਣਾ ਸਾਰੀ ਗੁਰਦੁਆਰੇ ਤਾਲਾ ਬਣਾ, ਤਾਲੇ ਦੀ ਵੀਡੀਓ ਬਣਾ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ।
ਆ ਧੱਕੇ ਖਾਲੀ ਮਰ ਉਹ ਨਹੀਂ, ਅੰਮ੍ਰਿਤ ਚਾਚਾ ਛਕਿਆ। ਉਹ ਗੱਲ ਸੁਣ, ਬਹੁਤੀਆਂ ਤੂੰ ਗੱਲਾਂ
ਨਹੀਂ ਕਰਦੇ, ਨਹੀਂ ਕਰਦੇ। ਵੇਖੋ ਕਿਹਨੇ ਫਟੀਆਂ ਫੜੀਆਂ, ਕਿਹਨੇ ਕਈਆਂ ਫੜੀਆਂ।
ਲਾ ਕੇ ਰੱਖ ਲੈਣੀ ਮੀਂਹ ਵਾਲੀ, ਐ ਮੀਂਹ ਵਾਲੀ ਲਾ ਕੇ ਨਹੀਂ ਰੱਖਦੇ।
ਬਾਕੀ ਵੇਖਣ ਨੂੰ ਖੁੱਲੀ ਜਿੱਦਾਂ ਵੇਖਣਾ।
ਇਹੋ ਜਿਹੀ ਜਾਂਚ ਕਰਨੀ ਸਾਨੂੰ ਕੋਈ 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 ਸਾਨੂੰ ਏਦਾਂ ਵਾ ਜਾਂ ਏਦਾਂ ਵਾ।
ਤਾਂ ਇਹ ਸਾਹਮਣੇ ਆਈਆਂ ਨੇ ਤਸਵੀਰਾਂ ਮੌਕੇ ਦੀਆਂ। ਬਿਸ਼ੰਬਰ ਬਿੱਟੂ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਬਿਸ਼ੰਬਰ, ਸਾਰਾ ਮਾਮਲਾ ਜਾਨਣਾ ਚਾਹਾਂਗੇ। ਇਲਜ਼ਾਮ ਲੱਗ ਰਹੇ ਨੇ, ਦਲਿਤ ਸਮਾਜ ਲਗਾ ਰਿਹਾ ਹੈ ਦੂਜੇ ਫਿਰਕੇ ਤੇ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਹੀਂ ਦਿੱਤੇ ਗਏ ਔਰ ਤਾਲਾ ਤੱਕ ਲਗਾਇਆ ਹੋਇਆ ਹੈ ਵੀਡੀਓ ਦੇ ਵਿੱਚ। ਕੀ ਹੈ ਹੁਣ ਤੱਕ ਸਾਰੀ ਜਾਣਕਾਰੀ?
ਜੀ ਬਿਲਕੁਲ, ਇਹ ਜਿਹੜਾ ਗੁਰਦਾਸਪੁਰ ਦੇ ਪਿੰਡ ਰੋੜਾਂ ਵਾਲੀ ਦਾ ਸਾਰਾ ਮਸਲਾ ਹੈ। ਇਸ ਪਿੰਡ ਵਿੱਚ ਜਿਹੜੇ ਕਿ ਦਲਿਤ ਸਮਾਜ ਦੇ ਲੋਕ, ਜਿਹੜੇ ਸਾਂਸੀ ਸਮਾਜ ਦੇ ਲੋਕ ਨੇ, ਉਹਨਾਂ ਨੇ ਬਾਬਾ ਵਡਭਾਗ ਸਿੰਘ ਦੀ ਕੋਈ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ, ਉਹਦੇ ਵਾਸਤੇ ਇਹਨਾਂ ਨੇ ਅਖੰਡ ਪਾਠ ਸਾਹਿਬ ਰਖਾਉਣਾ ਸੀਗਾ, ਜਿਹਦੇ ਚੱਲ ਕੇ ਇਹਨਾਂ ਨੇ ਉਹਨਾਂ ਨੂੰ ਅਖੰਡ ਪਾਠ ਸਾਹਿਬ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਗੁਰਦੁਆਰੇ ਦੇ ਪ੍ਰਬੰਧਕਾਂ ਨੇ ਮਨਾ ਕਰਤਾ, ਜਿਹਨੂੰ ਲੈ ਕੇ ਸਾਰਾ ਵਿਵਾਦ ਹੈਗਾ। ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਉਹਨਾਂ ਲੋਕਾਂ ਦਾ ਆਰੋਪ ਆ ਵੀ ਇਹਨਾਂ ਤਾਲੇ ਵਗੈਰਾ ਲਗਾ ਲਏ, ਤੇ ਇਸ ਨੂੰ ਲੈ ਕੇ ਦੋਨੇ ਧੜਿਆਂ ਦਾ ਆਪਸ ਵਿੱਚ ਵਿਵਾਦ ਹੋ ਗਿਆ। ਉਹਨਾਂ ਦਾ ਕਹਿਣਾ ਜੀ ਅਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ, ਜਿਹੜੀ ਦੂਜੀ ਧਿਰ ਦਾ ਕਹਿਣਾ ਜੀ ਗ੍ਰੰਥ ਸਾਹਿਬ ਜੀ ਤਾਂ ਨਹੀਂ ਦੇ ਰਹੇ ਜੀ, ਬਾਬੇ ਵਡਭਾਗ ਸਿੰਘ ਦਾ ਜਿਹੜਾ ਇਹ ਇਹ ਅਖੰਡ ਪਾਠ ਸਾਹਿਬ ਕਰਾ ਰਹੇ, ਜਦੋਂ ਕਿ ਉਹਨਾਂ ਦਾ ਕਹਿਣਾ ਜੀ ਉੱਥੇ ਕੋਈ ਸਮਾਧ ਨਹੀਂ, ਕੋਈ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਵੀ ਜਿੱਥੇ ਇਹ ਨਾਜ਼ ਹੋਇਆ, ਕਿਉਂਕਿ ਅਸੀਂ ਗੁਰੂ ਬਾਬਾ ਵਡਭਾਗ ਸਿੰਘ ਦੀ ਜਿਹੜੀ ਨਾਂ ਦੇ ਉੱਤੇ ਅਖੰਡ ਪਾਠ ਸਾਹਿਬ ਕਰਾ ਰਹੇ ਹਾਂ, ਜਦੋਂ ਕਿ ਇਹ ਲੰਗਰ ਵਗੈਰਾ ਲਾ ਰਹੇ ਉਹ ਹਰ ਸਾਲ ਕਰਾਉਂਦੇ ਆ। ਇਸ ਕਰਕੇ ਸਾਨੂੰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਮਨਾ ਕਰਤਾ, ਜਿਹਦੇ ਚੱਲਦੇ ਇਹ ਸਾਰਾ ਵਿਵਾਦ ਹੋਇਆ ਔਰ ਦੋਨੇ ਧੜੇ ਜਿਹੜੇ ਪਿੰਡ ਦੇ ਆਮੋ ਸਾਹਮਣੇ ਹੋਏ ਨੇ। ਉਹ ਦੋਨੇ ਧੜਿਆਂ ਦੇ ਜਿਹੜੇ ਨੁਮਾਇੰਦੇ ਨੇ ਉੱਥੇ ਆਗੂ ਆਪਸ ਵਿੱਚ ਬੈਠੇ ਹੋਏ ਨੇ, ਗੱਲਬਾਤ ਵਗੈਰਾ ਕਰ ਰਹੇ ਨੇ ਔਰ ਇਸ ਚੀਜ਼ ਨੂੰ ਲੈ ਕੇ ਦਲਿਤ ਸਮਾਜ ਵਿੱਚ ਬੜਾ ਰੋਸ ਪਾਇਆ ਜਾ ਰਿਹਾ ਕਿ ਜੇ ਸਾਨੂੰ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਇਹ ਦੇ ਰਹੇ, ਇਸ ਕਰਕੇ ਜੀ ਦਾ ਰੋਸ ਪਾਇਆ ਜਾ ਰਿਹਾ। ਦੂਜੀ ਧਿਰ ਕਹਿ ਰਹੀ ਹੈ ਜੀ ਬਾਬਾ ਵਡਭਾਗ ਸਿੰਘ ਜੀ ਦਾ ਇਹ ਜਨਮ ਦਿਹਾੜਾ ਮਨਾ ਰਹੇ, ਇਸ ਕਰਕੇ ਇਹਨਾਂ ਨੂੰ ਨਾਂ ਨਹੀਂ ਦੇ ਰਹੇ, ਜਿਹਦੇ ਚੱਲਦੇ ਸਾਰਾ ਵਿਵਾਦ ਹੋਇਆ ਔਰ ਆਉਣ ਵਾਲੇ ਟਾਈਮ 'ਚ ਇਹ ਵਿਵਾਦ ਅੱਗੇ ਨਾ ਵਧੇ, ਜਿਹਦੇ ਵਾਸਤੇ ਲੋਕ ਸਾਰੇ ਦੋਨੇ ਸਮਾਜ ਦੇ ਲੋਕ ਬੈਠੇ ਹੋਏ ਗੱਲਬਾਤ ਕਰ ਰਹੇ ਨੇ ਜੀ।
ਹੂੰ ਠੀਕ ਹੈ, ਪੁਲਿਸ ਦੀ ਕੋਈ ਇੰਟਰਫੇਰੈਂਸ ਤਾਂ ਅਜੇ ਤੱਕ ਨਹੀਂ ਸਾਹਮਣੇ ਆਈ ਬਿਸ਼ੰਬਰ?
ਨਹੀਂ, ਬਿਲਕੁਲ ਅਜੇ ਤੱਕ ਪੁਲਿਸ ਨੂੰ ਕਿਸੇ ਨੇ ਕੰਪਲੇਂਟ ਕਿਸੇ ਧਿਰ ਨੂੰ ਵੀ ਨਹੀਂ ਕੀਤੀ ਅਜੇ ਤੱਕ।
ਹੂੰ
ਫਿਲਹਾਲ ਆਪਸ ਵਿੱਚ ਬਹਿ ਕੇ ਗੱਲਬਾਤ ਕਰ ਰਹੇ ਨੇ, ਇਸ ਕਰਕੇ ਕੋਈ ਕੰਪਲੇਂਟ ਸਾਹਮਣੇ ਨਹੀਂ ਆਈ।
ਹੂੰ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਤਮਾਮ ਜਾਣਕਾਰੀ ਲਈ। ਤਾਂ ਅਜੇ ਤੱਕ ਪੁਲਿਸ ਦੇ ਕੋਲ ਕੋਈ ਮਾਮਲਾ ਨਹੀਂ ਪਹੁੰਚਿਆ ਹੈ, ਪਰ ਇੰਨਾ ਜ਼ਰੂਰ ਹੈ ਕਿ ਆਪਸ ਦੇ ਵਿੱਚ ਦੋਵੇਂ ਜਿਹੜੇ ਧੜੇ ਨੇ, ਅਸੀਂ ਕਹਿ ਸਕਦੇ ਹਾਂ ਇਸ ਵੇਲੇ ਦੋਵੇਂ ਧਿਰਾਂ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰ ਰਹੀਆਂ।
ਐ ਮੀਂਹ ਵਾਲੀ ਲਾ ਕੇ ਨਹੀਂ ਰੱਖਦੇ। ਇਹੋ ਜਿਹੀ ਜਾਂਚ ਕਰਨੀ ਸਾਨੂੰ ਕੋਈ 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 ਸਾਨੂੰ ਏਦਾਂ ਵਾ ਜਾਂ ਏਦਾਂ ਵਾ। ਉਹ ਜਾਂ ਸਾਨੂੰ ਲਾਈਨਾਂ ਨਹੀਂ ਸਾਨੂੰ
ਵੀਡੀਓ ਬਣਾ ਤਾਲਾ, ਉਹ ਵੀਡੀਓ ਬਣਾ ਤਾਲਾ ਦੀ, ਤਾਲੇ ਦੀ, ਤਾਲੇ ਦੀ, ਤਾਲਾ ਲਗਾ ਗੁਰਦੁਆਰੇ, ਤਾਲਾ ਲਾ, ਤਾਲੇ ਦੀ ਵੀਡੀਓ ਬਣਾ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ।
ਆ ਧੱਕੇ ਖਾਲੀ ਮਰ ਜਾਂਦੀ।
ਸੂਬੇਦਾਰ ਜੋਗਿੰਦਰਪਾਲ ਸਿੰਘ ਜੋ ਗੁਰਦਾਸਪੁਰ ਤੋਂ ਦਲਿਤ ਨੇਤਾ ਨੇ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜੋਗਿੰਦਰਪਾਲ ਸਿੰਘ ਜੀ, ਸਵਾਗਤ ਹੈ news18 punjab ਤੇ। ਇਹ ਸਾਰਾ ਮਾਮਲਾ ਕੀ ਹੋਇਆ ਹੈ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨਹੀਂ ਦਿੱਤੇ ਗਏ, ਅਖੰਡ ਪਾਠ ਸਾਹਿਬ ਕਰਾਉਣਾ ਸੀਗਾ, ਉਸ ਦੇ ਸੰਦਰਭ 'ਚ ਇਹ ਦੋਵੇਂ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਜੋਗਿੰਦਰਪਾਲ ਜੀ, ਆਵਾਜ਼ ਆ ਰਹੀ ਹੈ?
ਵੀਡੀਓ ਬਣਾ ਤਾਲਾ, ਵੀਡੀਓ ਬਣਾ ਤਾਲੇ ਤਾਲੇ ਦੀ ਤਾਲੇ ਦੀ ਬਣਾ ਵੀਡੀਓ, ਵੀਡੀਓ ਬਣਾ ਸਾਰੀ। ਗੁਰਦੁਆਰੇ ਤਾਲਾ ਤਾਲੇ ਦੀ ਵੀਡੀਓ ਬਣਾ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ।
ਆ ਧੱਕੇ ਖਾਲੀ ਮਰ
ਉਹ ਨਹੀਂ, ਅੰਮ੍ਰਿਤ ਚਾਚਾ ਛਕਿਆ। ਉਹ ਗੱਲ ਸੁਣ, ਨਹੀਂ ਕਰਦੇ, ਨਹੀਂ ਕਰਦੇ। ਵੇਖੋ ਕਿਹਨੇ ਫਟੀਆਂ ਫੜੀਆਂ, ਕਿਹਨੇ ਕਈਆਂ ਫੜੀਆਂ।
ਲਾ ਕੇ ਰੱਖ ਲੈਣੀ ਵੀੜੀ
ਬਾਕੀ ਵੇਖਣ ਨੂੰ ਨਹੀਂ ਜਿੱਦਾਂ ਵੇਖਣ।
ਇਹੋ ਜਿਹੀ ਜਾਂਚ ਕਰਨੀ ਸਾਨੂੰ ਕੋਈ ਕੋਈ ਸਾਨੂੰ ਏਦਾਂ ਵਾ ਜਾਂ ਏਦਾਂ ਵਾ।
ਵੀਡੀਓ ਬਣਾ ਤਾਲਾ, ਵੀਡੀਓ ਬਣਾ ਤਾਲੇ ਤਾਲੇ ਦੀ ਤਾਲੇ ਦੀ ਬਣਾ ਵੀਡੀਓ, ਵੀਡੀਓ ਬਣਾ ਸਾਰੀ। ਗੁਰਦੁਆਰੇ ਤਾਲਾ।
ਤਾਂ ਜੋਗਿੰਦਰਪਾਲ ਸਿੰਘ ਜੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜੋਗਿੰਦਰਪਾਲ ਜੀ, ਕਿਉਂਕਿ ਤੁਸੀਂ ਦਲਿਤ ਸਮਾਜ ਦੇ ਆਗੂ ਹੋ ਔਰ ਇਹ ਸਾਰਾ ਵਿਵਾਦ ਇੱਕ ਪਾਸੇ ਦਲਿਤ ਸਮਾਜ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਦੂਜੇ ਫਿਰਕੇ ਤੇ ਕਿ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਨਹੀਂ ਦਿੱਤੇ ਗਏ ਅਖੰਡ ਪਾਠ ਸਾਹਿਬ ਦੇ ਲਈ, ਕੀ ਹੋਇਆ ਸਾਰਾ ਵਿਵਾਦ ਔਰ ਵਜ੍ਹਾ ਕੀ ਹੈ?
मैम जी, ये बात यह है कि हमारे ना समाज के कुछ लोग हैं जहाँ पर रहते हुए ਪਿੰਡ ਰੋੜਾ।
ਤੁਸੀਂ ਪੰਜਾਬੀ ਚ ਗੱਲ ਕਰ ਸਕਦੇ ਹੋ ਜੋਗਿੰਦਰਪਾਲ ਜੀ।
ਜੀ ਮੈਮ ਜੀ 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 ਇਹ ਗੁਰਜੋਤ ਜੀ, ਬਾਤ ਇਹ ਹੈ, ਗੱਲ ਇਹ ਆ ਵੀ ਸਾਡੇ ਨਾ ਸਮਾਜ ਦੇ ਕੁਝ ਆਦਮੀ ਪਿੰਡ ਰੋੜਾਂ ਵਾਲੀ ਰਹਿੰਦੇ ਨੇ।
ਜੀ।
वो हर साल में अपना जो है प्रोग्राम करते हैं, समागम कराते हैं, मतलब धार्मिक समागम। वहां पर कीर्तन होता है। सभी जो उनके घर के मेंबर है वो वहाँ उन्होंने सभी ने गात्रे डाल रखे हैं, अमृत पान किए हुआ है तो लेकिन आज ये गुरुद्वारा साहब में श्री गुरु ग्रंथ साहब लेने गए थे, इन्होंने उन्होंने गुरु ग्रंथ साहब उनको नहीं दिया, जिसकी वजह से उनके दो ਉਹਨਾਂ ਦੇ ਦੋ ਤਿੰਨ ਬੰਦੇ ਨੇ ਜਿਨ ਜਿਨ੍ਹਾਂ ਨੇ ਮਤਲਬ ਉਹਨਾਂ ਨੂੰ ਗਲਤ ਮਤਲਬ ਲਫ਼ਜ਼ ਵੀ ਬੋਲੇ ਨੇ ਤੇ ਤੁਸੀਂ ਛੋਟੇ ਲੋਕ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਜੀ ਦਾ ਉਹ ਨਹੀਂ ਕਰ ਸਕਦੇ, ਮਤਲਬ ਮਤਲਬ ਤੁਸੀਂ ਨਹੀਂ ਕਰ ਸਕਦੇ ਮਰਿਆਦਾ, ਤੁਹਾਨੂੰ ਨਹੀਂ ਮਿਲੇਗਾ।
ਜੀ
ਇਸ ਕਰਕੇ ਇਨ੍ਹੋਂਨੇ ਇਹਨਾਂ ਨੇ ਸਾਨੂੰ ਕਾਲ ਕੀਤੀ ਔਰ ਅਸੀਂ ਸੱਤਰ ਅੱਸੀ ਬੰਦੇ ਲੈ ਕੇ ਇੱਥੇ ਆਏ ਆ।
ਹੂੰ
ਆਪਣੀ ਜਥੇਬੰਦੀ ਦੇ ਸੱਤਰ ਅੱਸੀ ਬੰਦੇ ਲੈ ਕੇ ਆਏ ਆ, ਜਿਨ੍ਹਾਂ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਰੌਣਕੀ ਰਾਮ ਸਾਬਕਾ ਸਰਪੰਚ, ਗੁਰਨਾਮ ਸਿੰਘ ਵਿਧੀਪੁਰ, ਮੇਜਰ ਸਿੰਘ ਕਲੇਰ, ਧਰਮਵੀਰ ਮਾਹੀਆ ਔਰ ਉਹਦੇ ਬਾਅਦ ਨਿਰਮਲ।
ਜੀ ਹੂੰ ਜੋਗਿੰਦਰਪਾਲ ਜੀ, ਦੇਖੋ, ਇਹ ਮਸਲਾ ਨਵਾਂ ਆਇਆ ਹੈ ਕਿਉਂਕਿ ਪਹਿਲੀ ਵੀਡੀਓ ਸਾਹਮਣੇ ਆਈ ਹੈ, ਸਾਰਾ ਵਿਵਾਦ ਹੁੰਦਾ ਅਸੀਂ ਦੇਖ ਰਹੇ ਹਾਂ। ਪਹਿਲਾਂ ਵੀ ਤੁਸੀਂ ਅਖੰਡ ਪਾਠ ਸਾਹਿਬ ਹਰ ਸਾਲ ਕਰਾਉਂਦੇ ਆਏ ਹੋ, ਕਿਉਂਕਿ ਜੋ ਜਾਣਕਾਰੀ ਮਿਲੀ ਬਾਬਾ ਵਡਭਾਗ ਸਿੰਘ ਜੀ ਦਾ ਇਹ ਜਨਮ ਦਿਹਾੜਾ ਸੀ ਜਿਸ ਨੂੰ ਤੁਸੀਂ ਮਨਾਉਣਾ ਸੀਗਾ, ਔਰ ਕੀ ਜੇਕਰ ਪਹਿਲਾਂ ਵੀ ਮਨਾਉਂਦੇ ਆਏ ਹੋ, ਉਸ ਸਮੇਂ ਅਖੰਡ ਪਾਠ ਸਾਹਿਬ ਦੇ ਲਈ ਤੁਹਾਨੂੰ ਪਾਵਨ ਸਰੂਪ ਮਿਲ ਜਾਂਦੇ ਸੀ, ਇਸ ਵਾਰ ਹੀ ਮਨਾ ਕੀਤਾ ਗਿਆ ਹੈ, ਔਰ ਉਸ ਨੂੰ ਲੈ ਕੇ ਫਿਰ ਤੁਹਾਨੂੰ ਰੀਜ਼ਨ ਕੀ ਦਿੱਤਾ ਗਿਆ?
ਹਾਂਜੀ ਹਾਂਜੀ ਜੀ ਮੈਮ, ਜੀ ਜੀ ਹਰ ਹਰ ਹਾਂਜੀ ਮੈਮ, ਹਾਂਜੀ ਹਾਂਜੀ जी मैं जी मैम, जी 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 जी।
ਹੂੰ ਜੀ
तो कहने का मतलब है भी अभी जो हमने पुलिस को फोन किया था, एस एच ओ तिब्बड़ के भी आए थे यहाँ पर, लेकिन वो भी गए, उनकी वजह से भी नहीं उनको दिया गया।
ਜੀ ਜੀ
वो बोलते हम नहीं देंगे।
ਹੂੰ
ते पुलिस को भी उनको ने धमकी दी भी जे हम नहीं देंगे।
ਹੂੰ ਤੇ ਹੁਣ ਤੁਸੀਂ ਕਿੱਥੇ ਇਕੱਠੇ ਹੋਏ ਹੋ?
ये
ਤੁਸੀਂ ਦੱਸ ਰਹੇ ਹੋ ਕਿ ਸਾਰੇ ਜਣੇ ਇਕੱਠੇ ਹੋਏ ਹੋ। ਜੀ।
अरोड़ा वाली गांव में मैम,
ਜੀ, ਅੱਛਾ।
अरोड़ा वाली ਪਿੰਡ।
ਹੂੰ ਤੇ ਇਹ ਵੀ ਜਾਣਕਾਰੀ ਮਿਲੀ ਹੈ ਸਾਨੂੰ ਜੋਗਿੰਦਰਪਾਲ ਜੀ ਕਿ ਤੁਹਾਡੇ ਜਿਹੜੇ ਮਤਲਬ ਜਿਨ੍ਹਾਂ ਦੇ ਨਾਲ ਵਿਵਾਦ ਹੋਇਆ, ਦੂਜੇ ਜਿਹੜੇ ਧਿਰ ਹੈ ਉਹਨਾਂ ਦੇ ਨਾਲ ਤੁਹਾਡਾ ਸਹਿਮਤੀ ਵੀ ਚੱਲ ਰਹੀ ਹੈ, ਸਹਿਮਤੀ ਨੂੰ ਲੈ ਕੇ ਵੀ ਬੈਠਕ ਚੱਲ ਰਹੀ ਹੈ, ਕੁਝ ਇਦਾਂ ਦਾ ਵੀ ਹੈ?
हाँ जी हाँ जी। नहीं नहीं मैम, अभी मैं ए, अभी जब गुरतेज जी हम सहमति के लिए गए थे, लेकिन वो नहीं माने, बोलते हम नहीं देंगे।
ਹਾਂਜੀ। ਹੂੰ ਹੂੰ ਮਤਲਬ ਜੀ ਜੀ
हमने फिर हेलो।
ਹਾਂਜੀ, ਤਾਂ ਸਾਫ਼ ਤੌਰ ਤੇ ਉਹ ਕਹਿ ਰਹੇ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦੇ ਸਕਦੇ ਤੁਹਾਨੂੰ ਅਖੰਡ ਪਾਠ ਸਾਹਿਬ ਦੇ ਲਈ, ਤਾਂ ਜਿਸ ਕਰਕੇ ਤੁਸੀਂ ਸਾਰੇ ਇਕੱਠੇ ਹੋ ਕੇ ਹੁਣ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰ ਰਹੇ ਹੋ ਕਿ ਅਗਲਾ ਕਦਮ ਕੀ ਹੋਏਗਾ।
अदमा कर ए, अगला कदम मैडम हमारा ये है कि हम एस एच ओ साहब को और एस एस पी साहब को ये वो देंगे, अपने इनका कंप्लेन करेंगे और लेटर वो देंगे, ये मतलब कानूनी कार्रवाई कराएंगे।
ਹੂੰ ਹੂੰ ਤੇ ਤੁਹਾਨੂੰ ਹੁਣ ਤੱਕ ਕੀ ਭਰੋਸਾ ਦਿੱਤਾ ਪੁਲਿਸ ਨੇ? ਤੁਹਾਡੀ ਗੱਲਬਾਤ ਹੋਈ ਹੈ?
पुलिस ने हाँ हाँ मैम, कोई भरोसा अभी वो हमारे आदमी जो है वो मतलब एप्लीकेशन मतलब लिख रहे ने, एक देंगे अभी एस एच ओ तिब्बड़ साहब को और दूसरा दूसरा देंगे अपने एस एस पी गुरदासपुर।
ਹੂੰ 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 ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਜੋਗਿੰਦਰਪਾਲ ਜੀ, ਪਹਿਲਾਂ ਵੀ ਤੁਸੀਂ ਹਰ ਸਾਲ ਅਖੰਡ ਪਾਠ ਸਾਹਿਬ ਕਰਾਉਂਦੇ ਆਏ ਹੋ ਔਰ ਤੁਹਾਨੂੰ ਇਸ ਵਾਰ ਮਨਾ ਕੀਤਾ ਗਿਆ, ਪਹਿਲਾਂ ਪਾਵਨ ਸਰੂਪ ਦੇ ਦਿੰਦੇ ਸੀ?
ਮੈਂ ਮੈਮ ਜੀ
ਹਾਂਜੀ।
ਹਾਂਜੀ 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 ਮੈਂ ਪਹਿਲਾਂ ਦੇ ਦਿੰਦੇ। ਐਕਚੁਅਲੀ ਤੁਹਾਨੂੰ ਸ਼ਾਇਦ ਸ਼ਾਇਦ ਪਤਾ ਜਾਂ ਨਹੀਂ ਪਤਾ, ਹਮ ਮਹਾਰਾਣਾ ਰਣਜੀਤ ਸਿੰਘ ਜੀ ਵੰਸ਼ ਦੇ ਵਿੱਚੋਂ ਆ, ਜੇ ਜੋ ਸਾਹਸੀ ਬਰਾਬਰ ਬਰਾਦਰੀ ਜੋ ਹੈ ਮਹਾਰਾਣਾ ਰਣਜੀਤ ਸਿੰਘ ਦੀ ਵਾਰਿਸ ਹੈ।
ਹੂੰ ਹੂੰ
ਪੁਲਿਸ ਆਈ ਸੀ, ਐਸਐਚਓ ਆਇਆ, ਐਸਐਚਓ ਵਧੀਆ।
तो ये एक किताब है अपने मतलब यूनिवर्सिटी अमृतसर, ਸਾਂਸੀ ਆਫ ਪੰਜਾਬ, वो अमृतसर यूनिवर्सिटी में है।
ਹੂੰ ਜੀ।
बाकी जो हरमंदर साहब ने हरमंदर साहब ने हरमंदर साहब में जो सेवा कराई है, महाराजा अरजीत सिंह साहब ने सोने के पतरे और गागरा और ग्यारह हाथी और इकवंजा ऊँट भी चढ़ाए थे।
ਹੂੰ
हाँ, अगर बोलो तो मैं उनकी आप मैं गूगल में चेक कर लो ये सांसी ए, अपने महाराजा अरजीत सिंह की हिस्ट्री।
ਹੂੰ ਨਹੀਂ, ਉਹ ਠੀਕ ਹੈ। ਪਹਿਲਾਂ ਤੁਹਾਨੂੰ ਇਹ ਤੁਸੀਂ ਇਹ ਕਹਿ ਰਹੇ ਕਿ ਪਾਵਨ ਸਰੂਪ ਮਿਲ ਜਾਂਦੇ ਸੀ, ਇਸ ਵਾਰ ਨਹੀਂ ਮਿਲੇ, ਇਹੀ ਗੱਲ ਹੈ ਜੀ ਜੋਗਿੰਦਰ ਪਾਲ?
ਹਾਂ ਹਾਂ, ਇਸ ਵਾਰ ਨਹੀਂ ਦਿੱਤਾ ਮੈਂ, ਇਸ ਵਾਰ ਨਹੀਂ ਦਿੱਤਾ, ਮੇਨ ਗੱਲ।
ਹਾਂਜੀ, ਠੀਕ ਹੈ, ਠੀਕ ਹੈ, ਸ਼ੁਕਰੀਆ ਬਹੁਤ ਬਹੁਤ news eighteen ਦੇ ਨਾਲ ਗੱਲਬਾਤ ਕਰਨ ਲਈ, ਧੰਨਵਾਦ ਹੈ। ਤਾਂ ਸਾਰਾ ਮਾਮਲਾ ਜਿਹੜਾ ਹੈ ਇਸ ਵੇਲੇ ਸਾਹਮਣੇ ਆਇਆ ਹੈ ਔਰ ਇਸ ਦੇ ਵਿੱਚ ਦਲਿਤ ਸਮਾਜ ਦੇ ਆਗੂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਅਜੇ ਅਸੀਂ ਹੁਣ ਇਕੱਠ ਕੀਤਾ ਹੋਇਆ ਹੈ ਪਿੰਡ ਦੇ ਵਿੱਚ, ਕਿਉਂਕਿ ਪੁਲਿਸ ਦੇ ਨਾਲ ਵੀ ਜਦੋਂ ਰਾਬਤਾ ਕੀਤਾ ਤਾਂ ਕੋਈ ਹੱਲ ਉਹਨਾਂ ਦਾ ਅਜੇ ਤੱਕ ਨਹੀਂ ਨਿਕਲਿਆ ਹੈ। ਦੂਜਾ ਫਿਰਕਾ ਜਿਹੜਾ ਉਹ ਕਹਿ ਰਿਹਾ ਕਿ ਤੁਸੀਂ ਉਹ ਸਤਕਾਰ ਸਹਿਤ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨਹੀਂ ਰੱਖੋਗੇ, ਇਸ ਸ਼ੰਕੇ ਦੇ ਨਾਲ ਹੀ ਉਹ ਸਤਕਾਰ ਜਿਹੜੇ ਸਰੂਪ ਨੇ ਉਹ ਨਹੀਂ ਦੇ ਰਹੇ। ਇਸ ਦੀ ਵਜ੍ਹਾ ਦੇ ਨਾਲ ਅਖੰਡ ਪਾਠ ਸਾਹਿਬ ਜਿਹੜਾ ਰੱਖਣਾ ਸੀ ਉਹ ਨਹੀਂ ਰੱਖ ਸਕੇ, ਜਿਸ ਦੀ ਵਜ੍ਹਾ ਦੇ ਨਾਲ ਇਹ ਸਾਰਾ ਵਿਵਾਦ ਸਾਹਮਣੇ ਆਇਆ।